ਹਾਂਜੀ ਪਿਆਰੇ ਵਿਦਿਆਰਥੀਓ, ਅੱਜ ਜਿਹੜੀ meritorious ਸਕੂਲਾਂ ਦੇ ਦਾਖਲੇ ਲਈ ਗਿਆਰ੍ਹਵੀਂ ਕਲਾਸ ਦੇ ਲਈ ਤੀਸਰੀ counselling ਜਿਹੜੀ ਸ਼ੁਰੂ ਹੋ ਰਹੀ ਹੈਗੀ ਉਨੱਤੀ ਤਰੀਕ ਨੂੰ। ਉਨੱਤੀ ਤਰੀਕ ਦਾ ਜਿਹੜਾ ਸ਼ਡਿਊਲ ਹੈਗਾ ਅੱਜ ਦਾ, ਉਹ ਤੁਹਾਡੇ ਨਾਲ ਇੱਕ ਵਾਰੀ ਫੇਰ ਆਪਾਂ ਡਿਸਕਸ ਕਰਦੇ ਹਾਂ ਮੋਟੇ ਤੌਰ ਤੇ, ਤਾਂ ਕਿ ਕੋਈ ਵੀ ਬੱਚੇ ਨੂੰ ਭੁਲੇਖਾ ਨਾ ਰਹਿ ਜੇ ਤੇ ਸਾਰੇ ਬੱਚੇ ਆਪਣੇ ਜੋ ਵੀ ਮਿਤੀਆਂ ਨੇ ਉਸ ਦੇ ਅਨੁਸਾਰ ਆਪਣੀ counselling ਦੇ ਲਈ ਜਿਹੜਾ ਬਣਦੇ ਜਿਹੜੇ ਜ਼ਿਲ੍ਹੇ ਦੇ ਵਿੱਚ ਸਥਾਨ ਨੇ ਉਹਨਾਂ ਤੇ ਪਹੁੰਚਣ ਦੀ ਖੇਚਲ ਕਰਨ ਉਹ, ਤਾਂ ਕਿ ਕਿਸੇ ਬੱਚੇ ਨੂੰ ਭਰਮ ਭੁਲੇਖਾ ਨਾ ਰਹਿ ਜੇ। ਤਾਂ ਦੂਸਰੀ counselling ਦੇ ਵਿੱਚ ਬਹੁਤ ਸਾਰੇ ਬੱਚੇ ਇਸ ਤਰ੍ਹਾਂ ਦੇ ਸੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਲੱਗਿਆ ਟਾਈਮ ਤੇ। ਇਸ ਕਰਕੇ ਆਪਾਂ ਮੈਂ ਇਹ ਵੀ ਕਹਾਂਗਾ, ਜੋ ਵੀਡੀਓ ਦੇਖ ਰਹੇ ਆਪਾਂ ਵੱਧ ਤੋਂ ਵੱਧ ਬੱਚਿਆਂ ਤੱਕ ਪਹੁੰਚਾਈਏ, ਤਾਂ ਕਿ ਕੋਈ ਵੀ ਬੱਚਾ ਰਹਿ ਨਾ ਜਾਵੇ, ਹਰੇਕ ਬੱਚੇ ਨੂੰ ਆਪਣੀ ਮਿਹਨਤ ਦਾ ਮੁੱਲ ਮਿਲੇ ਤੇ ਇਹਨਾਂ ਸਕੂਲਾਂ ਵਿੱਚ ਦਾਖਲਾ ਮਿਲੇ। ਬਿਲਕੁਲ ਮੁਫਤ ਪੜ੍ਹਾਈ, ਮੁਫਤ ਖਾਣਾ ਤੇ ਮੁਫਤ ਰਿਹਾਇਸ਼ ਇਹਨਾਂ ਸਕੂਲਾਂ ਵਿੱਚ, ਤੇ ਇੱਥੋਂ ਪੜ੍ਹ ਲਿਖ ਕੇ ਬੱਚੇ ਉੱਚ ਕੋਟੀ ਦੇ ਅਫਸਰ ਬਣਦੇ ਨੇ। ਸੋ ਇੱਕ ਵਾਰ ਫੇਰ ਸ਼ਡਿਊਲ ਜਿਹੜਾ ਮੈਂ ਤੁਹਾਨੂੰ ਦੱਸਣ ਲੱਗਿਆ, ਤੀਸਰੀ counselling ਲੜਕੀਆਂ ਡਬਲਿਊ ਐਚ ਐਚ ਕੈਟਾਗਰੀ ਹੈ ਜਿਹੜੀ, ਲੜੀ ਨੰਬਰ ਇੱਕ ਤੋਂ ਲੈ ਕੇ ਤਿੰਨ ਸੌ ਅੱਸੀ, ਮੈਰਿਟ ਨੰਬਰ ਇੱਕ ਤੋਂ ਲੈ ਕੇ ਤਿੰਨ ਸੌ ਅੱਸੀ ਜਿਹੜੇ ਆ ਜਾਂਦੇ ਆ। ਡਬਲਿਊ ਐਚ ਐਚ ਦੀ ਹੋਏਗੀ ਪਹਿਲਾਂ ਲੜੀ ਨੰਬਰ ਇੱਕ ਤੋਂ ਲੈ ਕੇ ਤਿੰਨ ਸੌ ਅੱਸੀ ਤੇ ਮੈਰਿਟ ਨੰਬਰ ਇੱਕ ਤੋਂ ਲੈ ਕੇ ਤਿੰਨ ਸੌ ਅੱਸੀ। ਫਿਰ ਇਸ ਤਰ੍ਹਾਂ ਦੇ ਨਾਲ ਡਿਸੇਬਲਡ ਦੇ ਨਾਲ ਜੋ ਸੰਬੰਧਿਤ ਨੇਗੇ ਕੈਟਾਗਰੀ ਨਾਲ ਵਿਦਿਆਰਥੀ, ਇਹ ਲੜਕੀਆਂ ਦਾ ਸ਼ਡਿਊਲ ਦੱਸ ਰਿਹਾ ਜੀ ਸਾਰਾ। ਲੜੀ ਨੰਬਰ ਤਿੰਨ ਸੌ ਇਕਿਆਸੀ ਤੋਂ ਲੈ ਕੇ ਤਿੰਨ ਸੌ ਛਿਆਸੀ ਤੇ ਮੈਰਿਟ ਨੰਬਰ ਬਣਦਾ ਇਹਨਾਂ ਦਾ ਇੱਕ ਤੋਂ ਛੇ, ਜਾਣੀ ਕਿ ਛੇ ਇੱਕ ਬੱਚੀ ਬਣਦੇ ਨੇਗੇ। ਲੜੀ ਨੰਬਰ ਤਿੰਨ ਸੌ ਇਕਿਆਸੀ ਤੋਂ ਲੈ ਕੇ ਤਿੰਨ ਸੌ ਛਿਆਸੀ, ਮੈਰਿਟ ਨੰਬਰ ਇੱਕ ਤੋਂ ਲੈ ਕੇ ਛੇ। ਇਸ ਤਰ੍ਹਾਂ ਦੇ ਨਾਲ ਓਪਨ ਕੈਟਾਗਰੀ ਹੈ ਜਿਹੜੀ, ਉਹਦੇ ਵਿੱਚ ਆ ਜਾਂਦਾ ਗਾ। ਓਪਨ ਕੈਟਾਗਰੀ ਤੋਂ ਭਾਵ ਇੱਥੇ ਹੈ ਵੀ ਜੋ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਬੱਚੇ, ਮਾਨਤਾ ਪ੍ਰਾਪਤ ਜਾਂ ਸਹਾਇਤਾ ਸਕੂਲ ਪ੍ਰਾਪਤ ਸਕੂਲਾਂ ਵਿੱਚ ਪੜ੍ਹਦੇ ਬੱਚੇ, ਉਹਨਾਂ ਨੂੰ ਓਪਨ ਕੈਟਾਗਰੀ ਵਿੱਚ ਰੱਖਿਆ ਜਾਂਦਾ ਗਾ। ਲੜੀ ਨੰਬਰ ਤਿੰਨ ਸੌ ਸਤਾਸੀ ਤੋਂ ਲੈ ਕੇ ਅੱਠ ਸੌ ਅਠਾਹਠ ਤੱਕ ਉਹਨਾਂ ਨੂੰ ਬੁਲਾਇਆ ਗਿਆ ਅੱਜ ਉਨੱਤੀ ਤਰੀਕ ਲਈ, ਤੇ ਮੈਰਿਟ ਨੰਬਰ ਇੱਕ ਤੋਂ ਲੈ ਕੇ ਚਾਰ ਸੌ ਬਿਆਸੀ ਤੱਕ ਬੁਲਾਇਆ ਗਿਆ ਜਿਹੜਾ ਓਪਨ ਕੈਟਾਗਰੀ ਦੇ ਵਾਲੇ ਬੱਚਿਆਂ ਨੂੰ। ਤਾਂ ਜਿਹੜੀ ਸਕਰੀਨ ਦੇ ਉੱਪਰ ਤੁਹਾਡੇ ਸਾਹਮਣੇ ਜਿਹੜੀ ਇਹ ਬਕਾਇਦਾ ਤੌਰ ਤੇ ਤੁਸੀਂ ਪੜ੍ਹ ਸਕਦੇ ਹੋਗੇ ਤੇ ਇਸ ਨੂੰ ਦੇਖ ਸਕਦੇ ਹੋ ਤੇ ਇਹਦਾ ਸਕਰੀਨਸ਼ਾਟ ਵੀ ਲੈ ਸਕਦੇ ਹੋਗੇ ਵੀ ਅੱਜ ਕਿਹੜੇ ਬੱਚਿਆਂ ਨੂੰ ਬੁਲਾਇਆ ਗਿਆ ਉਨੱਤੀ ਤਰੀਕ ਨੂੰ। ਇਹ ਸੀਗਾ ਲੜਕੀਆਂ ਦਾ ਜਿਹੜਾ ਸ਼ਡਿਊਲ। ਅੱਗੇ ਤੁਹਾਡੇ ਸਾਹਮਣੇ ਰੱਖਦੇ ਹਾਂ ਆਪਾਂ ਲੜਕਿਆਂ ਦਾ ਜਿਹੜਾ ਸ਼ਡਿਊਲ ਕੀ ਬਣਦਾ ਗਾ। ਇੱਥੇ ਲੜਕਿਆਂ ਦਾ ਸ਼ਡਿਊਲ ਬਣ ਜਾਂਦਾ ਗਾ, ਜਿਹੜੇ ਡਿਸੇਬਲਡ ਬੱਚੇ ਨੇਗੇ ਅੱਜ ਉਨੱਤੀ ਤਰੀਕ ਨੂੰ ਲੜੀ ਨੰਬਰ ਇੱਕ ਤੋਂ ਲੈ ਕੇ ਗਿਆਰਾਂ ਤੱਕ, ਮੈਰਿਟ ਨੰਬਰ ਇੱਕ ਤੋਂ ਲੈ ਕੇ ਗਿਆਰਾਂ ਤੱਕ, ਜਾਣੀ ਕਿ ਗਿਆਰਾਂ ਕੁ ਬੱਚਿਆਂ ਦੇ ਨਾਮ ਆਏ ਨੇ ਇਹਦੇ ਵਿੱਚ ਜੋ ਇਸ ਕੈਟਾਗਰੀ ਨਾਲ ਸੰਬੰਧਿਤ ਰੱਖਦੇ ਆ। ਤੇ ਓਪਨ ਕੈਟਾਗਰੀ ਹੈਗੀ ਆ ਜਿਹੜੀ, ਲੜੀ ਨੰਬਰ ਇੱਕ ਤੋਂ ਲੈ ਕੇ ਚਾਰ ਸੌ ਪੈਂਹਠ ਤੇ ਮੈਰਿਟ ਨੰਬਰ ਬਣਦਾ ਇਹਨਾਂ ਦਾ ਇੱਕ ਤੋਂ ਲੈ ਕੇ ਚਾਰ ਸੌ ਚੁਰੰਜਾ ਤੱਕ ਜਿਹੜਾ ਬਣ ਜਾਂਦਾ ਗਾ, ਜਿਹੜਾ ਮੈਰਿਟ ਦਾ ਨੰਬਰ ਬਣ ਜਾਂਦਾ ਗਾ। ਸੋ ਇਹ ਸੀਗਾ ਜਿਹੜਾ ਅੱਜ ਤੁਹਾਡੇ ਨਾਲ ਜਿਹੜੀ ਇਹ ਵਿਚਾਰ ਚਰਚਾ ਇਸ ਸੰਬੰਧੀ।
ਜਿਹੜੀ ਜੋ ਕਿ ਦੱਸਣੀ ਬਹੁਤ ਜ਼ਿਆਦਾ ਜ਼ਰੂਰੀ ਸੀਗੀ, ਠੀਕ ਹੈ ਜੀ, ਤੇ ਉਹ ਤੁਹਾਡੇ ਨਾਲ ਸ਼ੇਅਰ ਕੀਤੀ ਆ। ਤਾਂ ਮਾਫ ਕਰਨਾ, ਇੱਥੇ ਥੋੜ੍ਹਾ ਜਿਹਾ ਆਪਾਂ ਤੋਂ ਲੜੀ ਨੰਬਰ ਜਿਹੜਾ ਓਪਨ ਦੇ ਵਿੱਚ ਹੋਇਆ ਇੱਥੇ ਬਾਰਾਂ ਬਾਰਾਂ ਤੋਂ ਚਾਰ ਸੌ ਪੈਂਹਠ, ਲੜੀ ਨੰਬਰ ਬਾਰਾਂ ਤੋਂ ਚਾਰ ਸੌ ਪੈਂਹਠ ਆਏਗਾ, ਕਿਉਂਕਿ ਡਿਸੇਬਲਡ ਦੇ ਵਿੱਚ ਲੜੀ ਨੰਬਰ ਇੱਕ ਤੋਂ ਲੈ ਕੇ ਗਿਆਰਾਂ ਹੋ ਗਿਆ, ਇੱਥੇ ਫਿਰ ਬਾਰਾਂ ਹੋਏਗਾ। ਮੈਂ ਭੁਲੇਖੇ ਨਾਲ ਜਿਹੜਾ ਦੋ ਰਹਿਣਾ ਭੁੱਲ ਗਿਆ, ਉਹ ਦੋ ਪਾਉਣਾ ਭੁੱਲ ਗਿਆ। ਲੜੀ ਨੰਬਰ ਬਾਰਾਂ ਤੋਂ ਚਾਰ ਸੌ ਪੈਂਹਠ ਇਸ ਨੂੰ ਐਂ ਪੜ੍ਹਿਆ ਜਾਵੇ ਤੇ ਮੈਰਿਟ ਨੰਬਰ ਇੱਕ ਤੋਂ ਚਾਰ ਸੌ ਚੁਰੰਜਾ ਪੜ੍ਹਿਆ ਜਾਵੇ, ਠੀਕ ਹੈ ਜੀ। ਇਹ ਸੀਗਾ ਲੜਕਿਆਂ ਦਾ ਸ਼ਡਿਊਲ, ਤਾਂ ਕਿਸੇ ਵੀ ਬੱਚੇ ਨੂੰ ਕੋਈ ਭਰਮ ਭੁਲੇਖਾ ਨਾ ਰਹਿ ਜੇ। ਸਾਰੇ ਬੱਚੇ ਆਪਣੇ ਜਿਹੜੇ ਬਣਦੇ ਸਥਾਨ ਨੇ, ਜਿੱਥੇ ਵੀ ਤੁਹਾਨੂੰ ਜਿਹੜੇ ਜ਼ਿਲ੍ਹੇ 'ਚ ਨੇੜੇ ਪੈਂਦਾ, ਉੱਥੇ ਜਾ ਕੇ ਆਪਣੀ counselling ਕਰਵਾਓ ਤੇ ਜਿਹੜਾ ਆਪਣੀ ਸੀਟ ਪ੍ਰਾਪਤ ਕਰੋ। ਤੇ ਜਿਹੜਾ ਤੀਸਰੀ counselling ਆ ਚੁੱਕੀ ਹੈ, ਜੋ ਵਿਦਿਆਰਥੀ ਬੜੇ ਲੰਬੇ ਸਮੇਂ ਦੇ ਲਈ ਇੰਤਜ਼ਾਰ ਕਰ ਰਹੇ ਸੀਗੇ। ਤੇ ਮੈਂ ਨਾਲ ਹੋਰ ਵੀ ਕਹਾਂਗਾ, ਹੋਰ ਜਾਣਕਾਰੀ ਦੇ ਲਈ ਤੁਸੀਂ ਜਿਹੜਾ ਇਹ ਯੂਟਿਊਬ ਚੈਨਲ ਹੈਗਾ, ਇਹਨੂੰ ਅਪਡੇਟ ਦੇ ਲਈ ਜਿਹੜਾ ਸਬ ਸਬਸਕ੍ਰਾਈਬ ਕਰ ਸਕਦੇ ਹੋ। ਹਰ ਤਰ੍ਹਾਂ ਦੀ ਅਪਡੇਟ ਆਪਾਂ ਇੱਥੇ ਪਾਉਣੀ ਹੈਗੀ। ਇਹਦੇ ਉੱਪਰ ਜਿਹੜਾ ਬਣਿਆ ਹੋਇਆ ਗਾ, ਇਸ ਨੂੰ YouTube channel Buta Singh Mann ਦੇ ਨਾਮ ਤੇ ਜਿਹੜਾ ਸਬਸਕ੍ਰਾਈਬ ਕਰ ਸਕਦੇ ਹੋ। ਤੇ ਟੈਲੀਗ੍ਰਾਮ ਗਰੁੱਪ ਬਣਾਇਆ ਹੋਇਆ ਇੱਕ ਬੱਚਿਆਂ ਦੇ ਲਈ, ਜਿਹੜੀ meritorious ਸਟੂਡੈਂਟਸ ਹੈਲਪ ਗਰੁੱਪ, ਇਹਦੇ ਵਿੱਚ ਨਵੇਂ ਪੁਰਾਣੇ ਬੱਚੇ ਸਾਰੇ ਆ meritorious ਸਕੂਲਾਂ ਦੇ ਜੋ ਦਾਖਲਾ ਲੈ ਰਹੇ ਨੇ ਜਾਂ ਕੋਈ ਜਾਣਕਾਰੀ ਲੈਣ ਵਾਲੇ ਬੱਚੇ ਨੇਗੇ। ਇਹਨੂੰ ਵੀ ਤੁਸੀਂ ਟੈਲੀਗ੍ਰਾਮ ਤੇ ਜਾ ਕੇ ਸਰਚ ਕਰ ਸਕਦੇ ਹੋ, meritorious ਸਟੂਡੈਂਟਸ ਹੈਲਪ ਗਰੁੱਪ ਨੂੰ। ਇੱਥੇ ਵੀ ਜਿਹੜਾ ਤੁਹਾਡੇ ਲਈ ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਮੁਹੱਈਆ ਕੀਤੀ ਜਾਂਦੀ ਆ। ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਵੱਧ ਤੋਂ ਵੱਧ ਵਿਦਿਆਰਥੀਆਂ ਤੱਕ ਆਪਾਂ ਜਾਣਕਾਰੀ ਪਹੁੰਚਾਈਏ ਤਾਂ ਕਿ ਕੋਈ ਬੱਚਾ ਵਾਂਝਾ ਨਾ ਰਹਿ ਜੇ, ਸਾਰੇ ਬੱਚਿਆਂ ਨੂੰ ਦਾਖਲਾ ਪ੍ਰਾਪਤ ਹੋਵੇ। ਮਿਹਰਬਾਨੀ, ਸ਼ੁਕਰੀਆ।